ਦੋਸਤੋ, ਅੱਜ ਅਸੀਂ ਪਿੰਡ ਛਪਾਰ, ਜਿਹੜਾ Ahmedgarh ਦੇ ਨਜ਼ਦੀਕ ਹੈ, ਪੰਜਾਬ ਦਾ ਇਹ ਇੱਕ ਪਿੰਡ ਹੈ, ਵਿਲੇਜ ਹੈ ਛਪਾਰ, ਉਸ ਦੇ ਵਿੱਚ ਲੱਗਣ ਵਾਲੇ ਮੇਲੇ ਦੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਤੇ ਉਸ ਮੇਲੇ ਨੂੰ ਤੁਹਾਨੂੰ ਵਿਖਾ ਰਹੇ ਹਾਂ। ਤੇ ਇਹ ਜਿਹੜਾ ਮੇਲਾ ਹੈਗਾ, ਇਹ ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਆਉਂਦਾ ਹੈ ਤੇ ਇਹਦਾ ਇੱਕ ਆਪਣਾ ਇਤਿਹਾਸ ਹੈ, ਇਸ ਦੀ ਵੀ ਤੁਹਾਨੂੰ ਜਾਣਕਾਰੀ ਦਵਾਂਗੇ ਤੇ ਤੁਹਾਨੂੰ ਵਿਖਾਉਣੇ ਆ ਛਪਾਰ ਦਾ ਜਿਹੜਾ ਮੇਲਾ ਹੈ। ਇੱਥੇ ਰੌਣਕਾਂ ਲੱਗਦੀਆਂ ਨੇ। ਪੰਜਾਬ ਦੇ ਵੱਖ-ਵੱਖ ਸਥਾਨਾਂ ਤੋਂ ਲੋਕ ਉਰੇ ਆਉਂਦੇ ਹਨ ਤੇ ਜਿਹੜੇ ਲੋਕ ਨੇ, ਦੁਕਾਨਾਂ ਵਾਲੇ ਨੇ ਜਾਂ ਫਿਰ ਝੂਲਿਆਂ ਵਾਲੇ ਨੇ ਜਾਂ ਫਿਰ ਆਪਣਾ ਸਮਾਨ ਵੇਚਣ ਵਾਲੇ ਨੇ, ਉਹ ਆਪਣਾ ਸਮਾਨ ਇੱਥੇ ਵੇਚਦੇ ਹਨ।
ਮੇਲੇ ਨੇ ਪੰਜਾਬ ਦਾ ਜਿਹੜਾ ਵਿਰਸਾ ਹੈਗਾ, ਪੰਜਾਬ ਦਾ ਜਿਹੜਾ ਵਿਰਸਾ ਅੱਜ ਤੁਹਾਨੂੰ ਉਹ ਵਿਖਾ ਰਹੇ ਹਾਂ।
ਤੁਸੀਂ ਵੇਖ ਸਕਦੇ ਹੋ ਜਿਹੜਾ ਪੰਜਾਬ ਦਾ ਵਿਰਸਾ ਹੈਗਾ, ਜਿਸ ਤਰੀਕੇ ਦੇ ਨਾਲ ਲੱਕੜ ਦਾ ਸਮਾਨ ਹੈ।
ਪੰਜਾਬ ਦੇ ਜਿਹੜੇ ਵੱਡੇ ਮੇਲੇ ਨੇ, ਛਪਾਰ ਦਾ ਮੇਲਾ ਅੱਜ ਅਸੀਂ ਤੁਹਾਨੂੰ ਉਹ ਵਿਖਾ ਰਹੇ ਹਾਂ।
ਆ ਦੇਖੋ, ਤੁਹਾਨੂੰ ਵਿਖਾ ਰਹੇ ਹਾਂ, ਲੱਕੜ ਦਾ ਸਮਾਨ ਹੈ।
ਇਹ ਲੋਕ ਆਪਣੀ ਰੋਜੀ ਰੋਟੀ ਕਮਾਉਣ ਲਈ ਵੀ ਇਹ ਜਿਹੜੇ ਲੱਕੜ ਦਾ ਸਮਾਨ ਮੇਰੇ ਨਾਲ ਦੇਖੋ, ਮੇਰੇ ਸਾਹਮਣੇ ਪਿਆ ਹੈਗਾ, ਅਲੱਗ-ਅਲੱਗ ਚੀਜ਼ਾਂ ਨੇ, ਇਹ ਉਰੇ ਆਪਣਾ ਸਮਾਨ ਵੇਚਣ ਵਾਸਤੇ ਆਉਂਦੇ ਨੇ।
ਤੁਸੀਂ ਦੇਖ ਸਕਦੇ ਹੋ ਜਿਵੇਂ ਲੱਕੜ ਦੀਆਂ ਚੀਜ਼ਾਂ ਨੇ, ਲੱਕੜ ਦਾ ਬੇਲਣਾ, ਚੱਕਲਾ ਬੇਲਣਾ ਤੇ ਲੱਕੜ ਦੀਆਂ ਥਾਪੀਆਂ ਤੇ ਲੱਕੜ ਦੇ ਜਿਹੜੇ ਸੋਟੇ ਹਨ, ਉਹ ਲੱਕੜ ਦਾ ਕਾਫੀ ਸਮਾਨ ਇੱਥੇ ਹੈਗਾ, ਜਿਹੜਾ ਪੰਜਾਬ ਦਾ ਵਿਰਸਾ, ਪੰਜਾਬੀਅਤ ਨੂੰ ਜਿਹੜਾ ਇਹਨਾਂ ਨੇ ਸੰਭਾਲਿਆ ਹੋਇਆ।
ਇਹ ਪੰਜਾਬ ਦਾ ਕਲਚਰ ਹੈਗਾ ਜਿਹੜਾ ਅੱਜ ਅਸੀਂ ਤੁਹਾਨੂੰ Meri Awaj Desh Ke Naam YouTube channel ਉੱਪਰ, ਤੁਸੀਂ ਵੱਖ-ਵੱਖ ਸਥਾਨਾਂ ਤੇ ਬੈਠੇ ਹੋ, ਚਾਹੇ ਕੈਨੇਡਾ, ਅਮਰੀਕਾ, ਜਿੱਥੇ ਵੀ ਬੈਠੇ ਹੋ, ਤੇ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਇਹ ਚੀਜ਼ਾਂ।
ਇਹ ਲੋਕ ਉਰੇ ਆ ਕੇ ਇਹ ਵੇਚਦੇ ਨੇ, ਆਪਣੀ ਰੋਜ਼ੀ ਰੋਟੀ ਕਮਾਉਂਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਜਿਵੇਂ ਮਧਾਣੀ ਹੈਗੀ ਆ, ਲੱਕੜ ਦੀ ਮਧਾਣੀ ਵੀ ਦੇਖੋ ਪਈ ਹੈਗੀ ਆ, ਥਾਪੀਆਂ ਵੀ ਹੈਗੀਆਂ ਨੇ ਕੱਪੜੇ ਧੋਣ ਵਾਲੀਆਂ ਤੇ ਜਿਸ ਨੂੰ ਆਪਾਂ ਪੰਜਾਬੀ ਵਾਸ਼ਿੰਗ ਮਸ਼ੀਨ ਕਹਿ ਸਕਦੇ ਆ। ਤੇ ਤੁਸੀਂ ਵੇਖ ਸਕਦੇ ਹੋ ਦੋਸਤੋ, ਇਹ ਲੋਕ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਇੱਥੇ ਆਉਂਦੇ ਹਨ ਤੇ ਇਹ ਜਿਹੜਾ ਸਾਡੇ
ਆਪਣੇ ਨਾਲ ਇੱਕ ਵੀਰ ਜੁੜੇ ਨੇ ਤੇ ਇਹ Meri Awaj Desh Ke Naam YouTube channel ਉੱਪਰ ਵੀਡੀਓ ਪਾਈ ਜਾਏਗੀ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਚੈਨਲ ਨੂੰ, ਲਾਈਕ ਕਰਿਓ।
ਮੇਲਾ ਛਪਾਰ ਦਾ।
ਤੁਸੀਂ ਮੇਲਾ ਜਿਹੜਾ ਛਪਾਰ ਦਾ, ਇਹ ਆਪਣੇ ਵੀਰ ਜਿਹੜੇ ਨੇ ਅੱਜ ਸਾਡੇ ਨਾਲ ਜੁੜੇ ਨੇ। ਤੁਸੀਂ ਵੇਖ ਸਕਦੇ ਹੋ, ਇਹ ਮੇਲਾ ਵੱਡੇ ਮੇਲਿਆਂ ਦੇ ਵਿੱਚੋਂ ਆਉਂਦਾ, ਵਿਰਸਾ ਪੰਜਾਬ ਦਾ, Ahmedgarh ਮੰਡੀ ਦੇ ਨਜ਼ਦੀਕ ਪਿੰਡ ਛਪਾਰ ਹੈਗਾ, ਉਸ ਦੇ ਵਿੱਚ ਇਹ ਮੇਲਾ ਲਗਾਇਆ ਜਾਂਦਾ ਹਰ ਸਾਲ। ਤੇ ਉਸ ਦੀਆਂ ਹੀ ਅਸੀਂ ਅੱਜ ਤੁਹਾਨੂੰ, ਚਾਹੇ ਤੁਸੀਂ ਅਮਰੀਕਾ, ਕੈਨੇਡਾ ਕਿਤੇ ਵੀ ਬੈਠੇ ਹੋ, ਚੈਨਲ ਨੂੰ ਦੋਸਤੋ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਇਹ ਪੰਜਾਬ ਦਾ ਤੇ ਧੰਨਵਾਦ ਸਾਡੇ ਨਾਲ ਜੁੜਨ ਲਈ।
ਦੋਸਤੋ, ਜਦੋਂ ਮੇਲੇ ਲੱਗਦੇ ਨੇ ਪੰਜਾਬ ਦੇ, ਤਾਂ ਇਹ ਹੋ ਨਹੀਂ ਸਕਦਾ ਕਿ ਉੱਥੇ ਝੂਲੇ ਵਗੈਰਾ ਨਾ ਲੱਗੇ ਹੋਣ। ਤੇ ਜਿਹੜੇ ਝੂਲਿਆਂ ਵਾਲੇ ਨੇ, ਇਹ ਝੂਲੇ ਲਾਉਂਦੇ ਨੇ, ਬੱਚੇ ਬੜੇ ਵੀ, ਤੇ ਸਾਰੇ ਉਰੇ ਇਹ ਝੂਲਿਆਂ ਦੇ ਉੱਤੇ ਜਿਹੜੇ ਨੇ ਲੁਤਫ ਉਠਾਉਂਦੇ ਨੇ, ਇੰਜੋਏ ਕਰਦੇ ਨੇ। ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਝੂਲੇ ਨੇ, ਦੇਖੋ ਤੁਹਾਨੂੰ ਦਿਖਾ ਰਹੇ ਹਾਂ। ਇਹ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਝੂਲੇ ਨੇ। ਇਹ ਥੋੜਾ ਜਿਹਾ ਰਾਤ ਦਾ ਸੀਨ ਹੈਗਾ, ਥੋੜਾ ਥੋੜਾ ਹਲਕਾ ਰਾਤ ਦਾ ਸੀਨ ਆ ਤੇ ਲਾਈਟਾਂ ਦੇਖੋ ਨਾਲ ਨਾਲ ਔਨ ਹੋ ਰਹੀਆਂ ਨੇ। ਮਤਲਬ ਈਵਨਿੰਗ ਹੋ ਚੁੱਕੀ ਆ, ਸ਼ਾਮ ਦਾ ਵਕਤ ਹੈਗਾ, ਮਤਲਬ ਦਿਨ ਤੋਂ ਰਾਤ ਹੁੰਦੀ ਜਾ ਰਹੀ ਆ ਤੇ ਨਾਲ ਨਾਲ ਇਹਨਾਂ ਦੇ ਲਾਈਟਾਂ ਜਲਦੀਆਂ ਸ਼ੁਰੂ ਹੋ ਚੁੱਕੀਆਂ ਨੇ। ਜਦੋਂ ਲਾਈਟਾਂ ਜਲਦੀਆਂ ਨੇ, ਲਾਈਟਾਂ ਦੇ ਵਿੱਚ ਇਹ ਝੂਲੇ ਆਪਦੇ ਆਪ ਦੇ ਵਿੱਚ ਬਹੁਤ ਹੀ ਵਧੀਆ ਲੱਗਦੇ ਨੇ। ਤੇ ਜਿਹੜਾ ਪੰਜਾਬ ਦੇ ਇਤਿਹਾਸਿਕ ਮੇਲੇ ਨੇ, ਇਹਨਾਂ ਦੀ ਆਪਣੇ ਆਪ ਦੇ ਵਿੱਚ ਹੀ ਇੱਕ ਜਿਹੜਾ ਪੁਰਾਣਾ ਇਤਿਹਾਸ ਹੁੰਦਾ। ਤੁਸੀਂ ਵੇਖ ਸਕਦੇ ਹੋ ਕਿੰਨੇ ਹੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਈ ਹਜ਼ਾਰ ਲੋਕ ਇਸ ਮੇਲੇ ਨੂੰ ਹਰ ਰੋਜ਼ ਵੇਖਣ ਆਉਂਦੇ ਨੇ। ਤੇ ਉਰੇ ਦੀ ਜਿਹੜੀ ਇੱਕ ਆ ਜਿਹੜੀ ਮਠਿਆਈ ਹੈਗੀ ਆ ਖਜਲਾ, ਜਿਸ ਨੂੰ ਪਾਥੀ ਵੀ ਕਹਿੰਦੇ ਨੇ, ਇਹ ਅਲੱਗ ਤਰੀਕੇ ਦੇ ਨਾਲ, ਇੱਕ ਸਪੈਸ਼ਲ ਤਰੀਕੇ ਦੇ ਨਾਲ ਬਣਦੀ ਆ। ਤੇ ਇਸ ਮਠਿਆਈ ਦੇ ਜਿਹੜੇ ਬੜੇ ਬੜੇ ਢੇਰ ਉਰੇ ਲੱਗੇ ਪਏ ਨੇ ਤੇ ਜ਼ਿਆਦਾਤਰ ਲੋਕ ਉਰੋਂ ਇਹ ਮਠਿਆਈ ਜ਼ਰੂਰ ਖਰੀਦ ਕੇ ਉਰੋਂ ਇਸ ਮੇਲੇ ਦੇ ਵਿੱਚੋਂ ਲੈ ਕੇ ਜਾਂਦੇ ਨੇ। ਇਸ ਮੇਲੇ ਦੀ ਖਾਸੀਅਤ ਹੈਗੀ ਆ, ਦੇਖੋ ਕਿਸ ਤਰੀਕੇ ਨਾਲ ਇਹ ਬਣਾ ਰਹੇ ਨੇ। ਇਸ ਨੂੰ ਬਣਾਉਣ ਤੋਂ ਬਾਅਦ ਆ ਦੇਖੋ, ਪਹਿਲਾਂ ਇਹਨੂੰ ਤੇਲ ਦੇ ਵਿੱਚ ਬਣਾਇਆ ਜਾਂਦਾ, ਫਿਰ ਆ ਦੇਖੋ ਆ ਤੇਲ ਦੇ ਵਿੱਚ ਬਣਾ ਕੇ ਫਿਰ ਜਿਹੜੀ ਚਾਸ਼ਨੀ ਹੈਗੀ ਇਸ ਦੇ ਵਿੱਚ ਇਹਨੂੰ ਡੁਬੋ ਦਿੱਤਾ ਜਾਂਦਾ ਤੇ ਇਹ ਮਿੱਠੀ ਹੁੰਦੀ ਆ। ਤੇ ਇਹ ਇਸ ਮੇਲੇ ਦੀ ਰੌਣਕ ਨੂੰ ਦੇਖੋ, ਫਿਰ ਇਸ ਨੂੰ ਸਜਾ ਦਿੱਤਾ ਜਾਂਦਾ, ਦੇਖੋ ਇਸ ਤਰੀਕੇ ਦੇ ਨਾਲ। ਤੇ ਇਸ ਮੇਲੇ ਦੀ ਇਹ ਅਲੱਗ ਹੀ ਖਾਸੀਅਤ ਲੱਗੀ, ਜਿੱਥੇ ਢੇਰਾਂ ਦੇ ਢੇਰ ਇਸ ਮਠਿਆਈ ਦੇ ਲੱਗੇ ਹੋਏ ਸੀ। ਅਸੀਂ ਉਸ ਤਸਵੀਰਾਂ ਨੂੰ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ Meri Awaj Desh Ke Naam YouTube channel ਦੇ ਇਸ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣਾ ਪਿਆਰ ਦਿਓ ਇਸ ਚੈਨਲ ਨੂੰ। ਚਾਹੇ ਤੁਸੀਂ ਕੈਨੇਡਾ, ਅਮਰੀਕਾ, ਜਾਪਾਨ, ਰਸ਼ੀਆ, ਜਿੱਥੇ ਮਰਜ਼ੀ ਬੈਠੇ ਹੋ, ਵੱਖ-ਵੱਖ ਸਥਾਨਾਂ ਤੇ ਬੈਠੇ ਹੋ, Meri Awaj Desh Ke Naam YouTube channel ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਵੱਖ-ਵੱਖ ਜਿਹੜੇ ਦੁਕਾਨਾਂ ਵਾਲੇ ਨੇ, ਇਹਨਾਂ ਨੇ ਢੇਰਾਂ ਦੇ ਢੇਰ ਇਸ ਮਠਿਆਈ ਦੇ ਲਾਏ ਹੋਏ ਨੇ। ਤੇ ਦੇਖੋ ਲੜਕੇ ਲੜਕੀਆਂ, ਬੁੱਢੇ ਵੀ ਇਸ ਮੇਲੇ ਨੂੰ ਵੇਖਣ ਆਉਂਦੇ ਨੇ, ਕਿਉਂਕਿ ਇਹ ਜਿਹੜਾ ਪੰਜਾਬ ਦਾ ਵਿਰਸਾ ਹੈ, ਇਤਿਹਾਸ ਹੈ, ਇਸ ਨੂੰ ਇਹ ਮੇਲੇ ਜਿਹੜੇ ਨੇ ਸੰਜੋ ਕੇ ਰੱਖਦੇ ਨੇ।
ਦੁਕਾਨਾਂ ਵਾਲੇ ਜਿਹੜੇ ਨੇ, ਸਮਾਨ ਵੇਚਣ ਵਾਲੇ ਛੋਟੇ ਛੋਟੇ ਦੁਕਾਨਦਾਰ ਵੀ ਆਪਣੇ ਸਮਾਨ ਨੂੰ ਇੱਥੇ ਵੇਚਣ ਆਉਂਦੇ ਨੇ, ਆਪਣੀ ਰੋਜ਼ੀ ਰੋਟੀ ਨੂੰ ਕਮਾਉਣ ਲਈ ਆਉਂਦੇ ਨੇ। ਤੇ ਝੂਲੇ ਵੀ ਲੱਗੇ ਹੋਏ ਨੇ, ਬਹੁਤ ਤਰ੍ਹਾਂ ਤਰ੍ਹਾਂ ਦੇ ਝੂਲੇ ਅਲੱਗ-ਅਲੱਗ ਜਗ੍ਹਾ। ਵੇਖੋ, ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਵੀ ਆ ਰਹੇ ਹੋਣਗੇ ਤੇ ਲੋਕ ਆਉਂਦੇ ਜਾਂਦੇ ਵੀ ਇਸ ਮੇਲੇ ਦੀ ਜਿਹੜੀ ਰੌਣਕ ਵਧਾ ਰਹੇ ਨੇ। ਤੇ ਇਹ ਲੋਕ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਉਂਦੇ ਨੇ, ਹਰ ਰੋਜ਼ ਹੀ ਆਉਂਦੇ ਨੇ, ਕਈ ਹਜ਼ਾਰ ਲੋਕ ਹੁੰਦੇ ਨੇ। ਤੇ ਜਿਸ ਤਰੀਕੇ ਨਾਲ ਰਾਤ ਹੁੰਦੀ ਜਾਂਦੀ ਆ, ਸ਼ਾਮ ਤੋਂ ਰਾਤ ਹੁੰਦੀ ਜਾਂਦੀ ਹੈ, ਤਾਂ ਇਹ ਮੇਲੇ ਦੀ ਜਿਹੜੀ ਰੌਣਕ ਹੈ ਇਹ ਵੱਧਦੀ ਜਾਂਦੀ ਹੈ, ਕਿਉਂਕਿ ਲਾਈਟਾਂ ਦੇ ਵਿੱਚ। ਆਹ ਮਠਿਆਈ ਦੇਖੋ, ਪੇਠੇ ਦੀ ਮਠਿਆਈ ਦੇਖੋ, ਮੂੰਹ ਦੇ ਵਿੱਚ ਜਿਹੜਾ ਪਾਣੀ ਲਿਆ ਦਿੰਦੀ ਆ। ਤੇ ਇਹ ਮਠਿਆਈ ਵੀ ਦੇਖੋ ਇਸ ਮੇਲੇ ਦੀ ਰੌਣਕ ਹੈਗੀ ਆ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਮਠਿਆਈਆਂ ਤੇ ਬਹੁਤ ਸਾਰੇ ਲੋਕ, ਤਰ੍ਹਾਂ ਤਰ੍ਹਾਂ ਦੇ ਲੋਕ ਇੱਥੇ ਆਪਣਾ ਜਿਹੜੀ ਆ ਸਮਾਨ ਵੇਚਣ ਆਉਂਦੇ ਨੇ ਤੇ ਆਪਣੀ ਰੋਜ਼ੀ ਰੋਟੀ ਦਾ ਹੀਲਾ ਕਰਦੇ ਨੇ। ਤੇ ਇਸ ਮੇਲੇ ਦੀ ਜਿਹੜੀ ਇਤਿਹਾਸ ਹੈ, ਆਹ ਦੇਖੋ ਪਕੌੜੇ, ਅਗਰ ਮੇਲਾ ਹੋਵੇ ਤੇ ਪਕੌੜੇ ਨਾ ਹੋਣ, ਇਹ ਹੋ ਨਹੀਂ ਸਕਦਾ। ਜਿਸ ਤਰੀਕੇ ਦੇ ਨਾਲ ਹਰਭਜਨ ਮਾਨ ਜੀ ਨੇ ਕਿਹਾ, ਜੱਗ ਜਿਉਂਦਿਆਂ ਦੇ ਮੇਲੇ, ਤੇ ਜੱਗ ਜਿਉਂਦਿਆਂ ਦੇ ਮੇਲੇ ਹੁੰਦੇ ਨੇ ਤੇ ਜਦੋਂ ਤੱਕ ਆਪਾਂ ਜਿਊਣਾ ਹੈ ਇਹ ਮੇਲੇ ਹੁੰਦੇ ਰਹਿਣਗੇ, ਪੰਜਾਬ ਵਸਦਾ ਰਹੇਗਾ। ਤੇ ਇਹ ਮੇਲੇ ਜਿਹੜੇ ਪੰਜਾਬ ਦੇ ਇਤਿਹਾਸ ਨੂੰ ਸੰਜੋ ਕੇ ਰੱਖਦੇ ਨੇ, ਇਹ ਮੇਲੇ ਹਮੇਸ਼ਾ ਹਮੇਸ਼ਾ ਲਈ ਇਹ ਚੱਲਦੇ ਰਹਿਣਗੇ। ਇਹ ਬਹੁਤ ਕਈ ਸਾਲ ਪੁਰਾਣਾ ਇਹ ਮੇਲਾ ਇਸ ਜਿਹੜਾ ਛਪਾਰ ਪਿੰਡ ਹੈ Ahmedgarh ਦੇ ਨਜ਼ਦੀਕ ਆ, ਤੇ Ludhiana ਤੋਂ ਕੁਝ ਫਰਕ ਦੇ ਉੱਤੇ ਹੈਗਾ, ਲੁਧਿਆਣੇ ਤੋਂ ਥੋੜਾ ਜਿਹਾ ਫਰਕ ਤੇ ਹੈਗਾ ਇਹ। ਤੇ ਤੁਸੀਂ ਦੇਖ ਸਕਦੇ ਹੋ ਇਸ ਮੇਲੇ ਦੀ ਜਿਹੜੀ ਰੌਣਕ ਹੈ, ਇਹ ਆਪਦੇ ਆਪ ਦੇ ਵਿੱਚ ਇੱਕ ਰੌਣਕ ਹੈ। ਦੇਖੋ ਸਮਾਨ ਵੇਚਣ ਵਾਲੇ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਦੇਖੋ, ਕਾਫੀ ਸੋਹਣਾ ਲੱਗ ਰਿਹਾ ਸੀ। ਇਸ ਮੇਲੇ ਦੇ ਵਿੱਚ ਤੁਹਾਨੂੰ ਰੌਣਕਾਂ ਵਿਖਾ ਰਹੇ ਹਾਂ ਜਿੰਨਾ ਕੁ ਵੀ ਹੋ ਸਕਦਾ। ਤੇ ਇਸ ਦੀ ਕਵਰੇਜ Meri Awaj Desh Ke Naam YouTube channel video ਦੇਖੋ ਥੋੜੀ ਜੀ ਵੱਡੀ ਬਣ ਜਾਂਦੀ ਹੈ ਮੇਲਿਆਂ ਦੀ, ਪਰ ਦੋਸਤੋ ਮੇਲੇ ਮੇਲੇ ਹੀ ਹੁੰਦੇ ਨੇ। ਤੇ ਇਸ ਮੇਲੇ ਦੇ ਵਿੱਚ ਦੇਖੋ ਜਿਹੜੀਆਂ ਕਾਫੀ ਚੀਜ਼ਾਂ ਕਲਰਫੁੱਲ ਲੱਗੀਆਂ, ਬਹੁਤ ਵਧੀਆ ਲੱਗੀਆਂ ਤੇ ਅਸੀਂ ਉਸ ਚੀਜ਼ਾਂ ਨੂੰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਦੋਸਤੋ, ਜਿਹੜਾ ਛਪਾਰ ਦਾ ਮੇਲਾ ਹੈ, ਇਸ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਹਾਂ Meri Awaj Desh Ke Naam YouTube channel ਉੱਪਰ। ਜਿਹੜਾ ਇਹ ਛਪਾਰ ਦਾ ਮੇਲਾ ਹੈ, ਇਸ ਦਾ ਜਿਹੜਾ ਇਤਿਹਾਸ ਹੈ ਬਹੁਤ ਜ਼ਿਆਦਾ ਪੁਰਾਣਾ ਹੈ, ਕਾਫੀ ਸਾਲ ਪੁਰਾਣਾ ਹੈ। ਇਸ ਛਪਾਰ ਦੇ ਪਿੰਡ ਦੇ ਵਿੱਚ ਇੱਕ ਗੁੱਗਾ ਪੀਰ ਦਾ ਮੰਦਿਰ ਹੈਗਾ, ਜਿਹੜਾ ਕਾਫੀ ਸਾਲ ਪੁਰਾਣਾ ਮੰਦਿਰ ਹੈਗਾ ਤੇ ਉਸ ਮੰਦਿਰ ਦੇ ਵਿੱਚ ਲੋਕ ਆਪਣੀਆਂ ਮੰਨਤਾਂ ਮੰਗਣ ਆਉਂਦੇ ਹਨ ਤੇ ਗੁੱਗਾ ਪੀਰ ਤੋਂ ਮੰਨਤਾਂ ਮੰਗਦੇ ਹਨ ਕਿ ਗੁੱਗਾ ਪੀਰ ਸੱਪਾਂ ਤੋਂ ਉਹਨਾਂ ਦੀ ਰਕਸ਼ਾ ਕਰਨ ਤੇ ਹੋਰ ਵੀ ਜਿਹੜੀਆਂ ਮੰਨਤਾਂ ਮੰਗੀਆਂ ਜਾਂਦੀਆਂ ਹਨ। ਤੇ ਇੱਥੇ ਇੱਕ ਪ੍ਰਥਾ ਹੈਗੀ ਹੈ ਜਿਸ ਨੂੰ ਮਿੱਟੀ ਕੱਢਣ ਦੀ ਪ੍ਰਥਾ ਕਿਹਾ ਜਾਂਦਾ। ਲੋਕ ਮਿੱਟੀ ਕੱਢਦੇ ਨੇ ਤੇ ਮੰਦਿਰ ਦੇ ਵਿੱਚ ਮੱਥਾ ਟੇਕਦੇ ਨੇ ਤੇ ਇੱਦਾਂ ਦਾ ਜਿਹੜਾ ਪੁਰਾਣਾ ਜਿਹੜਾ ਇਹ ਇਤਿਹਾਸ ਚੱਲਦਾ ਆ ਰਿਹਾ। ਤੇ ਇਸ ਦੇ ਵਿੱਚ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਹਾਂ। ਕਈ ਸਾਲ ਪਹਿਲਾਂ ਇੱਕ ਛਪਾਰ ਪਿੰਡ ਦੇ ਵਿੱਚ ਇੱਕ ਕਿਸਾਨ ਦੇ ਘਰ ਇੱਕ ਲੜਕੇ ਨੇ ਜਨਮ ਲੈਤਾ, ਇੱਕ ਬੱਚੇ ਨੇ ਜਨਮ ਲੈਤਾ। ਉਸ ਲੜਕੇ ਦੀ ਜਿਹੜੀ ਦੋਸਤੀ ਸੀ, ਉਹ ਦੋਸਤੀ ਇੱਕ ਸੱਪ ਦੇ ਨਾਲ ਬਹੁਤ ਜ਼ਿਆਦਾ ਗਹਿਰੀ ਦੋਸਤੀ ਪੈ ਗਈ ਉਸ ਸੱਪ ਦੇ ਨਾਲ ਉਸ ਬੱਚੇ ਦੀ। ਉਹਨਾਂ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਆਪਸੀ ਪਿਆਰ ਸੀ ਤੇ ਇੱਕ ਵਾਰੀ ਉਸ ਬੱਚੇ ਦੀ ਜਿਹੜੀ ਮਾਤਾ ਜੀ ਸੀ, ਉਹ ਖੇਤਾਂ ਦੇ ਵਿੱਚ ਕਿਸੇ ਕੰਮ ਲਈ ਉਸ ਬੱਚੇ ਨੂੰ ਛੱਡ ਕੇ, ਉਸੇ ਤਰੀਕੇ ਦੇ ਨਾਲ ਉਸ ਬੱਚੇ ਨੂੰ ਇਕੱਲੇ ਨੂੰ ਛੱਡ ਕੇ ਉਹ ਜਿਹੜੀ ਉਹ ਬੱਚੇ ਦੀ ਮਾਤਾ ਜੀ ਸੀਗੀ, ਉਹ ਖੇਤਾਂ ਦੇ ਵਿੱਚ ਚਲੀ ਗਈ ਤੇ ਬੱਚੇ ਦੇ ਲਵੇ ਉਹ ਜਿਹੜਾ ਸੱਪ ਬੈਠਾ ਸੀਗਾ। ਤੇ ਉਹ ਸੱਪ ਉਸ ਪਿੰਡ ਦੇ ਵਿੱਚ ਜਦੋਂ ਇੱਕ ਬੰਦਾ ਲੰਘਿਆ ਜਾ ਰਿਹਾ ਸੀਗਾ, ਉਹਨੇ ਵੇਖਿਆ ਕਿ ਉਹ ਸੱਪ ਉਸ ਬੱਚੇ ਦੇ ਲਵੇ ਬੈਠਾ ਹੈਗਾ ਤੇ ਉਸ ਨੂੰ ਲੱਗਿਆ ਕਿ ਸ਼ਾਇਦ ਇਹ ਸੱਪ ਇਸ ਬੱਚੇ ਨੂੰ ਕੱਟ ਲਏਗਾ, ਇਸ ਦਾ ਨੁਕਸਾਨ ਪਹੁੰਚਾਏਗਾ ਤੇ ਉਹ ਡੰਡਾ ਚੱਕਦਾ ਉਸ ਸੱਪ ਨੂੰ ਮਾਰ ਦਿੰਦਾ। ਤੇ ਜਦੋਂ ਉਹ ਸੱਪ ਨੂੰ ਉਹ ਸ਼ਖਸ ਮਾਰ ਦਿੰਦਾ ਤਾਂ ਕੁਝ ਸਮੇਂ ਬਾਅਦ ਹੀ ਬੱਚੇ ਦੀ ਵੀ ਮੌਤ ਹੋ ਜਾਂਦੀ ਆ। ਤੇ ਜਿਹੜੇ ਪਿੰਡ ਦੇ ਲੋਕ ਸੀਗੇ, ਛਪਾਰ ਪਿੰਡ ਦੇ ਲੋਕ, ਉਹ ਇਕੱਠੇ ਹੁੰਦੇ ਨੇ ਤੇ ਉਹ ਇਕੱਠੇ ਹੋ ਕੇ ਇੱਕ ਫੈਸਲਾ ਲੈਂਦੇ ਨੇ ਕਿ ਉਰੇ ਗੁੱਗਾ ਪੀਰ ਦਾ ਮੰਦਿਰ ਬਣਾਇਆ ਜਾਣਾ ਚਾਹੀਦਾ ਹੈਗਾ। ਤੇ ਉਸ ਵਕਤ ਫਿਰ ਇਹ ਮੰਦਿਰ ਬਣਾ ਦਿੱਤਾ ਗਿਆ, ਜਿੱਥੇ ਲੋਕ ਆਪਣੀਆਂ ਮੰਨਤਾਂ ਮੰਗਦੇ ਨੇ। ਤੇ ਇਸ ਪਿੰਡ ਦੇ ਵਿੱਚ ਉਦੋਂ ਦਾ ਹੀ ਇਹ ਜਿਹੜਾ ਮੇਲਾ ਲੱਗਦਾ ਆ ਰਿਹਾ। ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਇਹ ਮੇਲਾ ਹੈਗਾ ਤੇ ਇਸ ਦਾ ਜਿਹੜਾ ਇਤਿਹਾਸ ਆ, ਅਸੀਂ ਤੁਹਾਨੂੰ ਕੋਸ਼ਿਸ਼ ਕੀਤੀ ਆ ਇਹ ਵੀ ਦੱਸਣ ਦੀ। ਤੇ ਦੋਸਤੋ, ਮੇਲਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਦੇਖੋ ਤੁਹਾਨੂੰ ਖਾਣ ਪੀਣ ਦੀਆਂ ਚੀਜ਼ਾਂ ਵੀ ਦਿਖਾ ਰਹੇ ਹਾਂ ਦੇਖੋ। ਤੇ ਕੋਸ਼ਿਸ਼ ਕਰਿਓ ਵੱਧ ਤੋਂ ਵੱਧ Meri Awaj Desh Ke Naam YouTube channel ਦੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਨੇਡਾ, ਅਮਰੀਕਾ, USA, ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਇਸ ਚੈਨਲ ਨੂੰ ਦੋਸਤੋ ਪਿਆਰ ਦਿਓ ਤੇ ਇਸ ਨੂੰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਵੀ ਕਰਿਓ। ਤੇ ਅਸੀਂ ਕੋਸ਼ਿਸ਼ ਤਾਂ ਦੇਖੋ ਕਰਦੇ ਹੁੰਦੇ ਹਾਂ ਜਿੰਨੀ ਵੀ ਹੋ ਸਕੇ ਕਿ ਤੁਹਾਨੂੰ ਵੀਡੀਓਜ਼ ਦਿਖਾਈਆਂ ਜਾਣ, ਪੰਜਾਬ ਦਾ ਕਲਚਰ ਵੀ ਵਿਖਾਇਆ ਜਾਵੇ ਤੇ ਇਨਫੋਰਮੇਟਿਵ ਵੀਡੀਓਜ਼ ਅਸੀਂ Meri Awaj Desh Ke Naam YouTube channel ਉੱਪਰ ਦਿਖਾਉਣੇ ਹੁੰਦੇ ਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਮੇਲੇ ਦੇ ਵਿੱਚ ਲੋਕ ਆਉਂਦੇ ਨੇ ਤੇ ਇਹ ਮੇਲੇ ਦੀਆਂ ਰੌਣਕਾਂ ਵਧਾਉਂਦੇ ਨੇ। ਤੇ thank you very much. ਜੈ ਹਿੰਦ।
ਤਿਜੋਰੀਆਂ ਖਸਮਾਂ ਨੂੰ ਖਾਂਦਾ ਈ।